ਦੁਨੀਆ ਦੀ ਇੱਕ ਅਜਿਹੀ ਜਗ੍ਹਾ ਜਿੱਥੇ ਸੂਰਜ ਕਦੇ ਡੁੱਬਦਾ ਹੀ ਨਹੀਂ। ਹਾਲਾਂਕਿ ਇਹ ਸਿਰਫ ਕੁਝ ਮਹੀਨਿਆਂ ਦੇ ਲਈ ਹੁੰਦਾ ਹੈ, ਲੇਕਿਨ ਇਹ ਸਭ ਨੂੰ ਹੈਰਾਨ ਕਰ ਦਿੰਦਾ ਹੈ। ਜੀ ਹਾਂ, ਸਾਲ ਦੇ ਵਿੱਚ ਸਿਰਫ ਇੱਕ ਵਾਰ ਸੂਰਜ ਚੜ੍ਹਦਾ ਹੈ ਅਤੇ ਇੱਕ ਵਾਰ ਸੂਰਜ ਡੁੱਬਦਾ ਹੈ। ਸਾਲ ਦਾ ਅੱਧਾ ਹਿੱਸਾ ਦਿਨ ਹੁੰਦਾ ਹੈ ਅਤੇ ਬਾਕੀ ਅੱਧਾ ਹਿੱਸਾ ਰਾਤ। ਜੀ ਹਾਂ, Norway ਦਾ ਇਹ ਸੋਮਾਰਾਈ ਟਾਪੂ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਸੂਰਜ ਤਿੰਨ ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਡੁੱਬਦਾ ਹੀ ਨਹੀਂ। ਹਾਲਾਂਕਿ ਅਸੀਂ ਆਪਣਾ ਦਿਨ ਸੂਰਜ ਅਤੇ ਚੰਨ ਰਾਹੀਂ ਸ਼ੁਰੂ ਅਤੇ ਸਮਾਪਤ ਕਰਦੇ ਹਾਂ, ਪਰ ਸੋਮਾਰੋਏ ਟਾਪੂ ਤੇ ਕੁਝ ਮਹੀਨਿਆਂ ਦੇ ਲਈ ਲੋਕ ਇੱਕ ਵੱਖਰੀ ਦੁਨੀਆ ਦੇ ਵਿੱਚ ਹੀ ਪਹੁੰਚ ਜਾਂਦੇ ਹਨ, ਜਿੱਥੇ ਸਾਡੀ ਦੁਨੀਆ ਦੇ ਨਿਯਮ ਅਤੇ ਕਾਨੂੰਨ ਕੰਮ ਕਰਨਾ ਹੀ ਬੰਦ ਕਰ ਦਿੰਦੇ ਹਨ। ਦਰਅਸਲ ਸੋਮਾਰੋਏ ਟਾਪੂ ਆਰਕਟਿਕ ਸਰਕਲ ਦੇ ਵਿੱਚ ਸਥਿਤ ਇੱਕ ਟਾਪੂ ਹੈ। ਇਸ ਕਰਕੇ ਗਰਮੀਆਂ ਦੌਰਾਨ ਇੱਥੇ ਚੌਵੀ ਘੰਟੇ ਸੂਰਜ ਚਮਕਦਾ ਰਹਿੰਦਾ ਹੈ। ਮਈ ਦੇ ਅੱਧ ਤੋਂ ਜੁਲਾਈ ਦੇ ਅੰਤ ਤੱਕ ਲਗਭਗ ਸੱਤਰ ਦਿਨ ਅਜਿਹੇ ਹੁੰਦੇ ਹਨ ਜਦੋਂ ਸੂਰਜ ਹੀ ਰਹਿੰਦਾ ਹੈ, ਜਦਕਿ ਸਰਦੀਆਂ ਦੇ ਵਿੱਚ ਇੱਥੇ ਤਿੰਨ ਮਹੀਨੇ ਹਨੇਰਾ ਹੀ ਰਹਿੰਦਾ ਹੈ। ਕੁਝ ਸਾਲ ਪਹਿਲਾਂ ਇਸ ਪੂਰੇ ਟਾਪੂ ਨੂੰ ਸਮਾਂ ਮੁਕਤ ਜ਼ੋਨ ਘੋਸ਼ਿਤ ਕੀਤਾ ਗਿਆ ਸੀ। ਵਸਨੀਕਾਂ ਨੇ ਕਿਹਾ ਕਿ ਲਗਾਤਾਰ ਲਾਈਟਾਂ ਕਾਰਨ ਲੋਕ ਅੱਧੀ ਰਾਤ ਨੂੰ ਕੰਮ ਤੇ ਜਾਂਦੇ ਹਨ। ਤੁਸੀਂ ਇੱਥੇ ਕਿਸੇ ਨੂੰ ਰਾਤ ਦੇ ਦੋ ਵਜੇ ਤੈਰਦੇ ਹੋਏ, ਕਿਸੇ ਨੂੰ ਪੇਂਟਿੰਗ ਕਰਦੇ ਹੋਏ ਅਤੇ ਕਿਸੇ ਨੂੰ ਫੁੱਟਬਾਲ ਖੇਡਦੇ ਹੋਏ ਦੇਖ ਸਕੋਗੇ। ਇਸ ਲਈ ਇਸ ਨੂੰ ਸਮਾਂ ਮੁਕਤ ਜ਼ੋਨ ਬਣਾਉਣ ਦਾ ਫੈਸਲਾ ਕੀਤਾ ਗਿਆ। ਕਿਉਂਕਿ ਇਹ ਟਾਪੂ ਇੱਕ ਸਮਾਂ ਮੁਕਤ ਖੇਤਰ ਹੈ, ਇਸ ਲਈ ਦੁਕਾਨਾਂ ਅਤੇ ਹੋਰ ਜ਼ਰੂਰੀ ਚੀਜ਼ਾਂ ਦੇ ਖੁੱਲ੍ਹਣ ਅਤੇ ਬੰਦ ਹੋਣ ਦਾ ਸਮਾਂ ਵੀ ਬਿਲਕੁਲ ਫਲੈਕਸੀਬਲ ਹੈ। ਭਾਵ ਕਿ ਕੁੱਲ ਮਿਲਾ ਕੇ ਇੱਥੇ ਸਮੇਂ ਦੀ ਕੋਈ ਪਾਬੰਦੀ ਨਹੀਂ ਹੈ। ਹਾਲਾਂਕਿ ਇਹ ਸਿਰਫ ਕੁਝ ਮਹੀਨਿਆਂ ਦੇ ਲਈ ਹੁੰਦਾ ਹੈ, ਲੇਕਿਨ ਇਹ ਸਭ ਨੂੰ ਹੈਰਾਨ ਕਰ ਦਿੰਦਾ ਹੈ। ਜੀ ਹਾਂ, ਸਾਲ ਦੇ ਵਿੱਚ ਸਿਰਫ ਇੱਕ ਵਾਰ ਸੂਰਜ ਚੜ੍ਹਦਾ ਹੈ ਅਤੇ ਇੱਕ ਵਾਰ ਸੂਰਜ ਡੁੱਬਦਾ ਹੈ। ਸਾਲ ਦਾ ਅੱਧਾ ਹਿੱਸਾ ਦਿਨ ਹੁੰਦਾ ਹੈ ਅਤੇ ਬਾਕੀ ਅੱਧਾ ਹਿੱਸਾ ਰਾਤ। ਜੀ ਹਾਂ, Norway ਦਾ ਇਹ ਸੋਮਾਰਾਈ ਟਾਪੂ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਸੂਰਜ ਤਿੰਨ ਮਹੀਨਿਆਂ ਤੋਂ ਵੱਧ ਸਮੇਂ ਦੇ ਲਈ ਡੁੱਬਦਾ ਹੀ ਨਹੀਂ। ਹਾਲਾਂਕਿ ਅਸੀਂ ਆਪਣਾ ਦਿਨ ਸੂਰਜ ਅਤੇ ਚੰਨ ਰਾਹੀਂ ਸ਼ੁਰੂ ਅਤੇ ਸਮਾਪਤ ਕਰਦੇ ਹਾਂ, ਪਰ ਸੋਮਾਰੋਏ ਟਾਪੂ ਤੇ ਕੁਝ ਮਹੀਨਿਆਂ ਦੇ ਲਈ ਲੋਕ ਇੱਕ ਵੱਖਰੀ ਦੁਨੀਆ ਦੇ ਵਿੱਚ ਹੀ ਪਹੁੰਚ ਜਾਂਦੇ ਹਨ, ਜਿੱਥੇ ਸਾਡੀ ਦੁਨੀਆ ਦੇ ਨਿਯਮ ਅਤੇ ਕਾਨੂੰਨ ਕੰਮ ਕਰਨਾ ਹੀ ਬੰਦ ਕਰ ਦਿੰਦੇ ਹਨ। ਦਰਅਸਲ ਸੋਮਾਰੋਏ ਟਾਪੂ ਆਰਕਟਿਕ ਸਰਕਲ ਦੇ ਵਿੱਚ ਸਥਿਤ ਇੱਕ ਟਾਪੂ ਹੈ। ਇਸ ਕਰਕੇ ਗਰਮੀਆਂ ਦੌਰਾਨ ਇੱਥੇ ਚੌਵੀ ਘੰਟੇ ਸੂਰਜ ਚਮਕਦਾ ਰਹਿੰਦਾ ਹੈ। ਮਈ ਦੇ ਅੱਧ ਤੋਂ ਜੁਲਾਈ ਦੇ ਅੰਤ ਤੱਕ ਲਗਭਗ ਸੱਤਰ ਦਿਨ ਅਜਿਹੇ ਹੁੰਦੇ ਹਨ ਜਦੋਂ ਸੂਰਜ ਹੀ ਰਹਿੰਦਾ ਹੈ, ਜਦਕਿ ਸਰਦੀਆਂ ਦੇ ਵਿੱਚ ਇੱਥੇ ਤਿੰਨ ਮਹੀਨੇ ਹਨੇਰਾ ਹੀ ਰਹਿੰਦਾ ਹੈ। ਕੁਝ ਸਾਲ ਪਹਿਲਾਂ ਇਸ ਪੂਰੇ ਟਾਪੂ ਨੂੰ ਸਮਾਂ ਮੁਕਤ ਜ਼ੋਨ ਘੋਸ਼ਿਤ ਕੀਤਾ ਗਿਆ ਸੀ। ਵਸਨੀਕਾਂ ਨੇ ਕਿਹਾ ਕਿ ਲਗਾਤਾਰ ਲਾਈਟਾਂ ਕਾਰਨ ਲੋਕ ਅੱਧੀ ਰਾਤ ਨੂੰ ਕੰਮ ਤੇ ਜਾਂਦੇ ਹਨ। ਤੁਸੀਂ ਇੱਥੇ ਕਿਸੇ ਨੂੰ ਰਾਤ ਦੇ ਦੋ ਵਜੇ ਤੈਰਦੇ ਹੋਏ, ਕਿਸੇ ਨੂੰ ਪੇਂਟਿੰਗ ਕਰਦੇ ਹੋਏ ਅਤੇ ਕਿਸੇ ਨੂੰ ਫੁੱਟਬਾਲ ਖੇਡਦੇ ਹੋਏ ਦੇਖ ਸਕੋਗੇ। ਇਸ ਲਈ ਇਸ ਨੂੰ ਸਮਾਂ ਮੁਕਤ ਜ਼ੋਨ ਬਣਾਉਣ ਦਾ ਫੈਸਲਾ ਕੀਤਾ ਗਿਆ। ਕਿਉਂਕਿ ਇਹ ਟਾਪੂ ਇੱਕ ਸਮਾਂ ਮੁਕਤ ਖੇਤਰ ਹੈ, ਇਸ ਲਈ ਦੁਕਾਨਾਂ ਅਤੇ ਹੋਰ ਜ਼ਰੂਰੀ ਚੀਜ਼ਾਂ ਦੇ ਖੁੱਲ੍ਹਣ ਅਤੇ ਬੰਦ ਹੋਣ ਦਾ ਸਮਾਂ ਵੀ ਬਿਲਕੁਲ ਫਲੈਕਸੀਬਲ ਹੈ। ਭਾਵ ਕਿ ਕੁੱਲ ਮਿਲਾ ਕੇ ਇੱਥੇ ਸਮੇਂ ਦੀ ਕੋਈ ਪਾਬੰਦੀ ਨਹੀਂ ਹੈ। ਸੋ ਕੀ ਤੁਸੀਂ ਵੀ ਅਜਿਹੀ ਕਿਸੇ ਜਗ੍ਹਾ ਤੇ ਜਾਣਾ ਚਾਹੋਗੇ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।